ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਬੁਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਤੁਸੀਂ ਥੋੜਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਕਿਸੇ ਵੀ ਕਲਰ 'ਚ ਬਣਾ ਸਕਦੇ ਹੋ, ਹਰੇਕ ਕਲਰ 'ਚ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਣ ਕੇ ਬਹੁਤ ਹੀ ਸੋਹਣਾ ਲੱਗਦਾ ਹੈ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਵੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਲਾਈਆਂ ਲੈ ਲੈਣੀਆਂ। ਹੁਣ ਇੱਥੇ ਮੇਰੇ ਕੋਲ ਨਾਰਮਲ ਇਸ ਤਰ੍ਹਾਂ ਦੀ ਵੂਲ ਹੈ, ਦੇਖੋ, ਤੇ ਦਸ ਨੰਬਰ ਸਲਾਈਆਂ ਤੇ ਮੈਂ ਇਹਨੂੰ ਬਣਾ ਰਹੀ ਹਾਂ। ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੁੰਦੀ ਹੈ। ਨੀਚੇ ਤੁਸੀਂ ਕੋਈ ਵੀ ਬਾਰਡਰ ਬਣਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੋਵੇ। ਦੇਖੋ, ਇੱਥੇ ਮੈਂ ਉਲਟੀਆਂ ਲਾਈਨਾਂ ਦਾ ਬਾਰਡਰ ਬਣਾਇਆ, ਦੋ ਲਾਈਨਾਂ ਬਾਰਡਰ ਦੇ ਤੌਰ ਤੇ ਬਣਾਈਆਂ। ਉਸ ਤੋਂ ਬਾਅਦ ਸਿੱਧੇ ਪਾਸੇ ਤੋਂ ਡਿਜ਼ਾਈਨ ਸ਼ੁਰੂ ਕੀਤਾ, ਇੱਕ ਵਾਰ ਡਿਜ਼ਾਈਨ ਨੂੰ ਬਣਾਇਆ। ਹੁਣ ਉੱਪਰ ਮੈਂ ਤੁਹਾਨੂੰ ਇਹੀ ਡਿਜ਼ਾਈਨ ਰਿਪੀਟ ਕਰਕੇ ਦਿਖਾਉਂਗੀ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, ਚਾਰ ਦੇ ਮਲਟੀਪਲ ਦੋ ਕੁੰਡੇ ਵਾਧੂ ਰੱਖ ਲੈਣੇ, ਚਾਰ ਚਾਰ ਕੁੰਡਿਆਂ ਤੇ ਆਪਣਾ ਡਿਜ਼ਾਈਨ ਹੈ, ਦੋ ਕੁੰਡੇ ਲਾਸਟ ਤੇ ਵਾਧੂ ਰੱਖ ਲੈਣੇ। ਜਿਵੇਂ ਦੇਖੋ ਇਸ ਤਰ੍ਹਾਂ ਚਾਰ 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 ਇਸ ਤਰ੍ਹਾਂ ਕਰਕੇ ਕੁੰਡੇ ਲੈ ਲੈਣੇ, ਲਾਸਟ ਤੇ ਦੋ ਕੁੰਡੇ ਵਾਧੂ ਆਉਣੀ ਚਾਹੀਦੀ, ਤਾਂ ਜਿਹੜਾ ਆਪਣਾ ਡਿਜ਼ਾਈਨ ਸੈੱਟ ਹੋ ਜਾਂਦਾ। ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਕਿਸੇ ਵੀ ਪ੍ਰੋਜੈਕਟ ਤੇ ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਜਿਹੜਾ ਡਿਜ਼ਾਈਨ ਨੂੰ ਪਾ ਸਕਦੇ ਹਾਂ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ ਰਾਈਟ ਸਾਈਡ ਤੋਂ, ਸਿੱਧੇ ਪਾਸੇ ਤੋਂ। ਇਹ ਕੁੰਡਾ ਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਇਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਪਹਿਲੀ ਸਿਲਾਈ ਹੈ ਰਾਈਟ ਸਾਈਡ ਤੋਂ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੈ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਪਹਿਲੀ ਸਿਲਾਈ ਫਸਟ ਰੋ ਰਾਈਟ ਸਾਈਡ ਤੋਂ, ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਜਿਹੜੀਆਂ ਇਹ ਸਲਾਈਆਂ ਮੈਂ ਬਣਾ ਰਹੀ ਹਾਂ ਇਹ ਗੈਪ ਲਈ ਹੈ, ਠੀਕ ਹੈ। ਇੱਕ ਸਿਲਾਈ ਸਿੱਧੀ ਹੋ ਗਈ, ਉਲਟੇ ਪਾਸੇ ਤੋਂ ਦੂਸਰੀ ਸਿਲਾਈ ਸਾਰੀ ਆਪਾਂ ਉਲਟੀ ਬਣਾਵਾਂਗੇ।
ਇਹ ਮੈਂ ਚਾਰ ਸਲਾਈਆਂ ਬਣਾਉਂਗੀ, ਦੋ ਸਿੱਧੇ ਪਾਸੇ ਤੋਂ ਸਿੱਧੀਆਂ, ਦੋ ਉਲਟੇ ਪਾਸੇ ਤੋਂ ਉਲਟੀਆਂ। ਇਹ ਗੈਪ ਲਈ ਹੈ, ਇਹ ਤੁਹਾਡੀ ਆਪਣੀ ਮਰਜ਼ੀ ਜਿਹੜੀ ਗੈਪ ਲਈ ਜਿਹੜੀਆਂ ਇਸ ਤਰ੍ਹਾਂ ਸਲਾਈਆਂ ਤੁਸੀਂ ਰੱਖ ਸਕਦੇ ਹੋ। ਚਾਰ ਸਲਾਈਆਂ ਵੀ ਬਣਾ ਸਕਦੇ ਹੋ, ਛੇ ਸਲਾਈਆਂ ਵੀ ਬਣਾ ਸਕਦੇ ਹੋ, ਅੱਠ ਸਲਾਈਆਂ ਵੀ ਬਣਾ ਸਕਦੇ ਹੋ। ਜਿੰਨਾ ਤੁਸੀਂ ਡਿਜ਼ਾਈਨ ਨੂੰ ਗੈਪ ਦੇਣਾ ਉਸੇ ਅਨੁਸਾਰ ਤੁਸੀਂ ਇਹ ਗੈਪ ਲਈ ਸਲਾਈਆਂ ਬਣਾ ਰਹੇ ਹੋ। ਦੂਸਰੀ ਸਿਲਾਈ ਰੋਂਗ ਸਾਈਡ ਤੋਂ ਸਾਰੀ ਉਲਟੀ ਬਣਾ ਲਈ। ਤੀਸਰੀ ਸਿਲਾਈ ਰਾਈਟ ਸਾਈਡ ਤੋਂ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰੂੰਗੀ ਮੈਂ। ਫਿਰ ਚੌਥੀ ਸਿਲਾਈ ਰੋਂਗ ਸਾਈਡ ਤੋਂ ਉਲਟੀ ਬਣਾਉਂਗੀ, ਠੀਕ ਹੈ। ਮੈਂ ਦੋ ਸਲਾਈਆਂ ਬਣਾ ਕੇ ਕੰਪਲੀਟ ਕਰਦੀ ਹਾਂ। ਪੰਜਵੀਂ ਸਿਲਾਈ ਤੇ ਆਪਣਾ ਡਿਜ਼ਾਈਨ ਆਊਗਾ। ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਜਿਵੇਂ ਇੱਥੇ ਆਪਣੀਆਂ ਇਹ ਚਾਰ ਸਲਾਈਆਂ ਗੈਪ ਲਈ ਹੈ, ਠੀਕ ਹੈ। ਫਿਰ ਇਹ ਦੋ ਲਾਈਨਾਂ ਡਿਜ਼ਾਈਨ ਦੀਆਂ ਆਉਂਦੀਆਂ, ਫਿਰ ਚਾਰ ਸਲਾਈਆਂ, ਫਿਰ ਦੋ ਲਾਈਨਾਂ ਡਿਜ਼ਾਈਨ ਦੀਆਂ, ਫਿਰ ਚਾਰ ਸਲਾਈਆਂ, ਦੋ ਲਾਈਨਾਂ ਡਿਜ਼ਾਈਨ ਦੀਆਂ। ਇਸੇ ਤਰ੍ਹਾਂ ਆਪਾਂ ਇਹ ਡਿਜ਼ਾਈਨ ਨੂੰ ਰਿਪੀਟ ਕਰਦੇ ਜਾਣਾ ਅੱਗੇ ਅੱਗੇ, ਠੀਕ ਹੈ। ਹੁਣ ਪੰਜਵੀਂ ਸਿਲਾਈ ਆ ਗਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ ਵਾਧੂ ਕੁੰਡਾ, ਤੁਹਾਡੀ ਆਪਣੀ ਮਰਜ਼ੀ। ਥ੍ਰੈਡ ਕਰਾਂਗੇ ਅੱਗੇ, ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਆ, ਦੋ ਕੁੰਡੇ ਬਣਾਵਾਂਗੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਛੱਡ ਕੇ ਇੱਕ ਆਪਾਂ ਲੂਪ ਬਣਾਵਾਂਗੇ ਇਸ ਤਰ੍ਹਾਂ, ਥੋੜ੍ਹੀ ਜਿਹੀ ਇਹਨੂੰ ਇਸ ਤਰ੍ਹਾਂ ਲੂਜ਼ ਰੱਖਾਂਗੇ, ਠੀਕ ਹੈ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦਿਆਂਗੇ। ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ, ਨਾ ਤਾਂ ਕੋਈ ਕੁੰਡਾ ਆਪਣਾ ਵਧਿਆ ਤੇ ਨਾ ਹੀ ਘਟਿਆ, ਠੀਕ ਹੈ। ਚਾਰ ਕੁੰਡਿਆਂ ਦੇ ਚਾਰ ਕੁੰਡੇ ਆਪਣੇ ਕੋਲ। ਥ੍ਰੈਡ ਅੱਗੇ, ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ, ਥੋੜ੍ਹਾ ਜਿਹਾ ਲੂਜ਼ ਰੱਖਣਾ, ਇਹ ਦੋ ਕੁੰਡਿਆਂ ਦਾ ਇੱਕ ਬਣਾਉਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਦੋ ਕੁੰਡੇ ਛੱਡ ਕੇ ਇੱਕ ਆਪਾਂ ਕੁੰਡਾ ਬਣਾਉਣਾ ਇਸ ਤਰ੍ਹਾਂ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ। ਥ੍ਰੈਡ ਕਰਨਾ ਹੈ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ।
ਥ੍ਰੈਡ ਕਰਨਾ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ। ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਲਾਸਟ ਤੇ ਆਪਣੇ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਇਹ ਕੁੰਡਾ ਬਣਾਵਾਂਗੇ, ਦੋ ਕੁੰਡਿਆਂ ਦਾ ਇੱਕ ਆ ਜਾਊਗਾ, ਠੀਕ ਹੈ। ਲਾਸਟ ਵਾਲਾ ਕੁੰਡਾ ਸਿੱਧੀ ਸਿਲਾਈ ਹੈ, ਵਾਧੂ ਕੁੰਡਾ ਸਿੱਧਾ ਬਣਾ ਲਾਂਗੇ। ਸਟਾਰਟਿੰਗ 'ਚ ਆਪਣਾ ਇਸ ਤਰ੍ਹਾਂ ਆਇਆ ਸੀ, ਇੱਕ ਕੁੰਡਾ ਤਾਰ ਕੇ ਦੋ ਉਲਟੇ, ਲਾਸਟ ਤੇ ਆਪਣੇ ਦੋ ਆ ਗਏ ਡਿਜ਼ਾਈਨ ਵਾਲੇ। ਛੇਵੀਂ ਸਿਲਾਈ ਰੋਂਗ ਸਾਈਡ ਤੋਂ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਜਿਹੜੇ ਆਪਣੇ ਦੋ ਕੁੰਡਿਆਂ ਤੇ ਡਿਜ਼ਾਈਨ ਬਣਿਆ ਉਹ ਆਪਾਂ ਉਲਟੇ ਬਣਾਉਣੇ ਇਸ ਤਰ੍ਹਾਂ। ਜਿਹੜੇ ਦੋ ਉਧਰ ਉਲਟੇ ਆ, ਇਹ ਦੋ ਆਪਾਂ ਸਿੱਧੇ ਬਣਾਉਣੇ ਆ। ਤਾਂ ਛੇਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਆ ਜਾਊਗੀ। ਦੋ ਪੈਟਰਨ ਵਾਲੇ ਕੁੰਡੇ ਜਿਹੜੇ ਉਲਟੇ, ਜਿਹੜੇ ਉਧਰ ਉਲਟੇ ਆ, ਇੱਧਰ ਦੋ ਸਿੱਧੇ, ਥ੍ਰੈਡ ਅੱਗੇ ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ। ਲਾਸਟ ਤੇ ਦੋ ਉਲਟੇ ਆਏ ਸੀ ਉਧਰ, ਇੱਧਰ ਸਿੱਧੇ ਆ ਗਏ, ਠੀਕ ਹੈ। ਲਾਸਟ ਵਾਲਾ ਉਲਟੀ ਸਿਲਾਈ ਉਲਟਾ ਬਣਾ ਲਾਂਗੇ। ਛੇਵੀਂ ਸਿਲਾਈ ਕੰਪਲੀਟ ਹੋ ਗਈ। ਸੱਤਵੀਂ ਸਿਲਾਈ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਜ਼ਿਆਦਾ ਸਿਲਾਈਆਂ ਇਸ ਡਿਜ਼ਾਈਨ ਵਿੱਚ ਸਿੱਧੀਆਂ ਉਲਟੀਆਂ ਹੀ ਆ। ਸਾਰੀ ਸਿਲਾਈ ਸਿੱਧੀ ਬਣਾਉਣੀ ਹੈ। ਸੱਤਵੀਂ ਸਿਲਾਈ, ਅੱਠਵੀਂ ਸਿਲਾਈ ਰੋਂਗ ਸਾਈਡ ਤੋਂ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ, ਠੀਕ ਹੈ। ਡਿਜ਼ਾਈਨ ਦੀ ਨੌਵੀਂ ਸਿਲਾਈ ਆ ਗਈ ਰਾਈਟ ਸਾਈਡ ਤੋਂ। ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ, ਜਿਹੜਾ ਇੱਥੇ ਬਣਿਆ ਇੱਥੇ ਬਣੂਗਾ, ਠੀਕ ਹੈ। ਡਿਜ਼ਾਈਨ ਜਿਹੜਾ ਇੱਥੇ ਬਣਿਆ ਇਹ ਇੱਥੇ ਬਣੂਗਾ। ਤਾਂ ਜਗ੍ਹਾ ਚੇਂਜ ਕਰਾਂਗੇ, ਪਹਿਲਾ ਕੁੰਡਾ ਉਤਾਰਾਂਗੇ, ਹੁਣ ਜਿਹੜੇ ਆਪਾਂ ਪਹਿਲਾਂ ਡਿਜ਼ਾਈਨ ਵਾਸਤੇ ਇਹ ਵਾਲੇ ਦੋ ਕੁੰਡੇ ਉਲਟੇ ਬਣਾਏ ਸੀ, ਹੁਣ ਆਪਾਂ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਹੈ ਤਾਂ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਇੱਕ ਕੁੰਡਾ ਬਣਾਉਣਾ। ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ। ਡਿਜ਼ਾਈਨ ਉਹੀ ਹੈ, ਬਸ ਡਿਜ਼ਾਈਨ ਦੀ ਜਗ੍ਹਾ ਜਿਹੜੀ ਉਹ ਚੇਂਜ ਹੋ ਗਈ, ਦੇਖੋ। ਫਿਰ ਅੱਗੇ ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਦੋ ਕੁੰਡੇ ਛੱਡ ਕੇ ਇੱਕ ਲੂਪ ਬਣਾਉਣਾ ਇਸ ਤਰ੍ਹਾਂ, ਥੋੜਾ ਜਿਹਾ ਲੂਜ਼ ਰੱਖਣਾ। ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ, ਪਿਛਲੀ ਸਾਈਡ ਤੋਂ ਸਿੱਧਾ ਕੁੰਡਾ। ਡਿਜ਼ਾਈਨ ਉਸੇ ਤਰ੍ਹਾਂ ਹੀ ਹੈ, ਬਸ ਸਟਾਰਟਿੰਗ ਤੇ ਲਾਸਟ ਤੇ ਡਿਜ਼ਾਈਨ ਦੀ ਜਗ੍ਹਾ ਜਿਹੜੀ ਉਹ ਚੇਂਜ ਹੋ ਜਾਂਦੀ ਹੈ, ਫਿਰ ਡਿਜ਼ਾਈਨ ਆਪਣਾ ਉਹੀ ਰਹਿੰਦਾ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ, ਥੋੜਾ ਜਿਹਾ ਲੂਜ਼ ਰੱਖਣਾ, ਠੀਕ ਹੈ, ਜ਼ਿਆਦਾ ਲੂਜ਼ ਨਹੀਂ ਰੱਖਣਾ, ਫਿਰ ਆਪਾਂ ਥੋੜਾ ਜਿਹਾ ਇਸ ਤਰ੍ਹਾਂ ਕੱਸ ਲੈਣਾ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਪਿਛਲੀ ਸਾਈਡ ਤੋਂ ਸਿੱਧਾ। ਥ੍ਰੈਡ ਅੱਗੇ ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਦੋ ਕੁੰਡਿਆਂ ਦਾ ਇੱਕ। ਥ੍ਰੈਡ ਅੱਗੇ ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ ਦੋ ਕੁੰਡੇ ਛੱਡ ਕੇ ਇੱਕ ਆਪਾਂ ਲੂਪ ਬਣਾਉਣਾ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਹੁਣ ਸਟਾਰਟਿੰਗ 'ਚ ਆਪਾਂ ਦੋ ਕੁੰਡੇ ਛੱਡੇ ਸੀ ਇਸ ਤਰ੍ਹਾਂ, ਠੀਕ ਹੈ, ਫਿਰ ਦੋ ਕੁੰਡੇ ਉਲਟੇ ਆਏ ਇਸ ਤਾਂ ਇੱਥੇ ਲਾਸਟ ਤੇ ਆਪਣੇ ਦੋ ਕੁੰਡੇ ਉਲਟੇ ਆਉਣਗੇ, ਲਾਸਟ ਵਾਲਾ ਕੁੰਡਾ ਸਿੱਧੀ ਸਿਲਾਈ ਹੈ, ਸਿੱਧਾ ਬਣਾ ਲਾਂਗੇ, ਠੀਕ ਹੈ। ਦਸਵੀਂ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਹੁਣ ਜਿਹੜੇ ਦੋ ਇੱਧਰ ਉਲਟੇ ਆਏ ਆ, ਇੱਧਰ ਬਣਾਵਾਂਗੇ ਦੋ ਸਿੱਧੇ, ਪੈਟਰਨ ਵਾਲੇ ਦੋ ਕੁੰਡੇ ਉਲਟੇ। ਸਾਰੀ ਸਿਲਾਈ ਇਸੇ ਤਰ੍ਹਾਂ, ਬਸ ਸਟਾਰਟਿੰਗ ਤੇ ਲਾਸਟ ਤੇ ਚੇਂਜ ਹੈ, ਠੀਕ ਹੈ। ਦੋ ਸਿੱਧੇ ਡਿਜ਼ਾਈਨ ਵਾਲੇ, ਦੋ ਉਲਟੇ, ਜਿਹੜੇ ਦੋ ਉੱਧਰ ਉਲਟੇ ਆ ਦੋ ਸਿੱਧੇ ਡਿਜ਼ਾਈਨ ਵਾਲੇ ਉਲਟੇ, ਦੋ ਸਿੱਧੇ, ਦੋ ਉਲਟੇ। ਦਸ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ। ਲਾਸਟ ਤੇ ਦੇਖੋ, ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ ਹੈ। ਇਹੀ ਦਸ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਬਹੁਤ ਹੀ ਸੋਹਣਾ ਉੱਭਰ ਕੇ ਡਿਜ਼ਾਈਨ ਆਉਂਦਾ ਹੈ। ਜਦੋਂ ਹੁਣ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ, ਚਾਰ ਸਲਾਈਆਂ ਉਸੇ ਤਰ੍ਹਾਂ ਗੈਪ ਲਈ, ਸਿੱਧੀ, ਉਲਟੇ ਪਾਸੇ ਤੋਂ ਉਲਟੀ, ਫਿਰ ਸਿੱਧੇ ਪਾਸੇ ਤੋਂ ਤੀਸਰੀ ਸਿੱਧੀ, ਚੌਥੀ ਉਲਟੀ, ਠੀਕ ਹੈ। ਪੰਜਵੀਂ ਤੇ ਡਿਜ਼ਾਈਨ, ਛੇਵੀਂ ਤੇ ਡਿਜ਼ਾਈਨ, ਸੱਤਵੀਂ ਸਿੱਧੀ, ਅੱਠਵੀਂ ਉਲਟੀ, ਨੌਵੀਂ ਸਿਲਾਈ ਤੇ ਡਿਜ਼ਾਈਨ, ਦਸਵੀਂ ਸਿਲਾਈ ਤੇ ਡਿਜ਼ਾਈਨ। ਤਾਂ ਇਸ ਤਰ੍ਹਾਂ ਦਸ ਸਿਲਾਈਆਂ ਕੰਪਲੀਟ ਹੋ ਜਾਣਗੀਆਂ। ਤੇ ਚਲੋ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਸ ਤਰ੍ਹਾਂ ਦਾ ਡਿਜ਼ਾਈਨ ਲੱਗਿਆ।
ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।